ਸ੍ਰਿਸ਼ਟੀ ਸ਼ੁਰੂ ਹੁੰਦੀ ਹੈ ਇੱਕ ਐਸੀ ਅਵਸਥਾ ਤੋਂ ਜਿੱਥੇ ਦੋ ਚੀਜ਼ਾਂ ਹਨ, ਇੱਕ ਹੈ ਪਰਬ੍ਰਹਮ, ਇੱਕ ਹੈ ਅਪਰਬ੍ਰਹਮ, ਯਾਨੀ ਇੱਕ ਬ੍ਰਹਮ ਔਰ ਇੱਕ ਈਸ਼ਵਰ। ਜੇ ਸਾਂਖਿਆ ਦੀ ਅਨੁਸਾਰ ਅਸੀਂ ਗੱਲ ਕਰੀਏ ਤਾਂ ਪ੍ਰਕਿਰਤੀ ਦੇ ਤਿੰਨ ਗੁਣ ਸਾਮਿਆ ਅਵਸਥਾ ਵਿੱਚ ਹੁੰਦੇ ਆ, ਇੱਕ ਅਵਸਥਾ ਦੇ ਵਿੱਚ ਜਿੱਥੇ ਉਹਨਾਂ 'ਚ ਕੋਈ ਪਰਿਵਰਤਨ ਨਹੀਂ ਆਉਂਦਾ। ਉਹ ਗੁਣ ਹਨ ਸਤੋ, ਰਜੋ ਤੇ ਤਮੋ। ਉਸ ਨੂੰ ਅਸੀਂ ਨਹੀਂ ਮੰਨਦੇ, ਪਰ ਇੰਨਾ ਜ਼ਰੂਰ ਮੰਨਦੇ ਹਾਂ ਕਿ ਰਜੋ, ਸਤੋ, ਤਮੋ ਦੀ ਵਿਸ਼ਮ ਪਰਿਣਾਮ ਦੇ ਨਾਲ ਇਹ ਸ੍ਰਿਸ਼ਟੀ ਸ਼ੁਰੂ ਹੁੰਦੀ ਹੈ। ਇੱਥੋਂ ਤੱਕ ਕਿ ਇਹ ਜਿਹੜੇ ਤਿੰਨ ਗੁਣ ਹਨ, ਇਹ ਵੀ ਪੈਦਾ ਕੀਤੇ ਜਾਂਦੇ ਹਨ, ਅਨੰਤ ਨਹੀਂ, ਮਤਲਬ ਅਨਾਦਿ ਨਹੀਂ ਹੈ। ਤਾਂ ਮੈਂ ਗੱਲ ਕਰਦਾ ਕਿ ਸਤੋਮਈ ਚਿੱਤ, ਉਸ ਤੋਂ ਸਤ ਚਿੱਤ, ਅਨੰਤ ਜੀਵਾਂ ਦੇ, ਅਨੇਕ ਜੀਵਾਂ ਦੇ ਚਿੱਤ ਪੈਦਾ ਹੁੰਦੇ ਹਨ। ਉਹਨਾਂ ਦੇ ਵਿੱਚ ਸੂਖਸ਼ਮ ਰੂਪ 'ਚ ਅਹੰਕਾਰ ਹੁੰਦਾ ਹੈ। ਉਹ ਵਿਸ਼ਮ ਪਰਿਣਾਮ ਜਦੋਂ ਹੋਰ ਵੱਧਦਾ ਹੈ ਤਾਂ ਅਹੰਕਾਰ ਹੋਰ ਵੱਧਦਾ ਹੈ, ਤਾਂ ਬੁੱਧੀ ਹੋਰ ਵੱਧਦਾ ਹੈ, ਤਾਂ ਮਨ ਹੋਰ ਵੱਧਦਾ ਹੈ, ਤਾਂ ਪੰਜ ਤਨ ਮਾਤਰਾਵਾਂ, ਫਿਰ ਪੰਜ ਮਹਾਭੂਤ, ਗਿਆਨ ਇੰਦਰੀਆਂ, ਪੰਜ ਗਿਆਨ ਇੰਦਰੀਆਂ, ਪੰਜ ਕਰਮ ਇੰਦਰੀ, ਇਹਨਾਂ ਦਾ ਨਿਯੰਤਾ ਮਨ ਆਲਰੇਡੀ ਪਹਿਲਾਂ ਹੀ ਹੈ। ਤਾਂ ਸਤੋ ਗੁਣ ਦੇ ਸ਼ੁਰੂ ਹੋਈ ਸ੍ਰਿਸ਼ਟੀ ਦੇ ਵਿੱਚ ਤਮੋ ਦਾ ਲੇਸ਼ ਵੱਧਦਾ ਜਾਂਦਾ ਹੈ, ਤਮੋ ਦੀ ਮਿਲਾਵਟ ਵੱਧਦੀ ਜਾਂਦੀ ਹੈ। ਅਖੀਰ ਦੇ ਵਿੱਚ ਕੀ ਹੁੰਦਾ ਹੈ ਕਿ ਤਮੋ ਹੀ ਜ਼ਿਆਦਾ ਰਹਿ ਜਾਂਦਾ ਹੈ, ਰਜੋ ਉਹਦੇ ਚ ਕਿਰਿਆ ਮਾਤਰ ਹੁੰਦਾ ਹੈ ਤੇ ਸਤੋ ਦਾ ਤਾਂ ਦੇਖਣਾ ਹੀ ਸਾਡੇ ਵਾਸਤੇ ਦੁਰਲਭ ਹੋ ਜਾਂਦਾ ਹੈ। ਇੱਥੋਂ ਤੱਕ ਕਿ ਜਿਹੜੀ ਸਾਡੀ ਆਤਮਾ ਹੈ, ਉਹ ਵੀ ਉਹਦੇ ਉੱਪਰ ਜਿੰਨੇ ਕੋਸ਼ ਬਣੇ ਹੋਏ ਨੇ, ਆਨੰਦਮਈ ਕੋਸ਼, ਵਿਗਿਆਨਮਈ ਕੋਸ਼, ਮਨੋਮਈ ਕੋਸ਼, ਪ੍ਰਾਣਮਈ ਕੋਸ਼, ਅੰਨਮਈ ਕੋਸ਼, ਇਹਦੇ ਵਿੱਚ ਉਹ ਵੀ ਨਾ ਦਿਖਦੀ ਹੈ ਸਾਨੂੰ, ਨਾ ਹੋਣ ਵਾਂਗੂ ਲੱਗਦਾ ਸਾਨੂੰ ਕਿ ਜਿਵੇਂ ਉਹ ਵੀ ਹੈ ਨਹੀਂ। ਜਿਹਦੇ ਵਿੱਚ ਸਤੋਗੁਣ ਦਾ ਜ਼ਿਆਦਾ ਪ੍ਰਭਾਵ ਹੈ, ਉਹ ਹੈ ਚਿੱਤ, ਉਹ ਵੀ ਸਾਨੂੰ ਨਹੀਂ ਦਿਖਦਾ। ਅਸੀਂ ਮਨ ਤੱਕ ਰਹਿੰਦੇ ਹਾਂ, ਜਿਹਦੇ 'ਚ ਰਜੋਗੁਣ ਦਾ ਜ਼ਿਆਦਾ ਪ੍ਰਭਾਵ ਹੈ, ਉਹ ਸਾਡਾ ਸਰੀਰ ਤਮੋਮਈ ਹੋ ਜਾਂਦਾ। ਜਦੋਂ ਅਸੀਂ ਭਗਤੀ ਵਾਲੇ ਪਾਸੇ ਜਾਣਾ ਤਾਂ ਇਹਦਾ ਮਤਲਬ ਇਹ ਹੋਇਆ ਕਿ ਅਸੀਂ ਉਲਟੇ ਪਾਸੇ ਨੂੰ ਮੁੜਨਾ ਹੈ। ਜਿਹੜੇ ਪਾਸਿਓਂ ਸ਼ੁਰੂ ਹੋਏ ਹਾਂ, ਅਸੀਂ ਉਸੇ ਪਾਸੇ ਨੂੰ ਜਾਣਾ ਹੈ। ਤਾਂ ਉਹਦੇ ਵਿੱਚ ਅਸੀਂ ਤਮੋ, ਰਜੋ, ਇਸ ਤੋਂ ਨਿਵਰਤੀ ਲੈਣੀ ਹੈ।
ਜਿਉਂ-ਜਿਉਂ ਰਜੋਗੁਣ ਦਾ ਸਾਡੇ ਤੋਂ ਕੰਟਰੋਲ ਹਟਦਾ ਹੈ ਤਾਂ ਅਸੀਂ ਇਨਐਕਟਿਵ ਹੁੰਦੇ ਹਾਂ, ਤਾਂ ਜਾ ਕੇ ਸਮਾਧੀ ਲੱਗਦੀ ਹੈ। ਸਮਾਧੀ ਦੇ ਵਿੱਚ ਕਿਸੇ ਵੀ ਹਾਲਤ ਵਿੱਚ ਰਜੋਗੁਣ ਪ੍ਰਭਾਵੀ ਨਹੀਂ ਹੋ ਸਕਦਾ। ਰਜੋਗੁਣ ਪਹਿਲੀ ਲਾਮ ਦੇ ਵਿੱਚ ਪ੍ਰਭਾਵੀ ਹੁੰਦਾ ਹੈ। ਹਰ ਪਹਿਲੜੀ ਲਾਵ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਉ। ਪ੍ਰਵਿਰਤੀ ਕਰਮ ਤਾਂ ਹੀ ਹੁੰਦਾ ਜੇ ਰਜੋਗੁਣ ਦਾ ਪ੍ਰਭਾਵ ਹੋਵੇ। ਰਜੋਗੁਣ ਦੀ ਪ੍ਰਧਾਨਗੀ ਪ੍ਰਵਿਰਤੀ ਕਰਮ ਹੈ। ਇਹ ਰਜੋਗੁਣ ਸਾਨੂੰ ਐਕਟਿਵ ਕਰਦਾ ਹੈ। ਇਸ ਉੱਤੇ ਸਤੋਗੁਣ ਦਾ ਪ੍ਰਭਾਵ ਜਦੋਂ ਹੁੰਦਾ ਹੈ ਤਦ ਅਸੀਂ ਭਗਤੀ ਵਾਲੇ ਪਾਸੇ ਜਾਂਦੇ ਹਾਂ, ਯਾਨੀ ਅਸੀਂ ਸਰੀਰਕ ਰੂਪ 'ਚ ਇਨਐਕਟਿਵ ਹੋ ਰਹੇ ਹੁੰਦੇ ਹਾਂ। ਤਾਂ ਉਸ ਹਿਸਾਬ ਦੇ ਨਾਲ ਜਿਹੜਾ ਨੱਚਣਾ ਹੈ ਉਹ ਸਾਡੀ ਐਕਟੀਵਿਟੀ ਹੈ, ਸਾਡਾ ਐਕਸ਼ਨ ਹੈ। ਜਦੋਂ ਅਸੀਂ ਸਮਾਧੀ ਵਾਲੇ ਪਾਸੇ ਜਾਂਦੇ ਹਾਂ, ਅਸੀਂ ਨੱਚ ਨਹੀਂ ਸਕਦੇ ਉੱਥੇ। ਨੱਚਣਾ ਕਿ ਅਸੀਂ ਬੋਲ ਨਹੀਂ ਸਕਦੇ ਉਸ ਵੇਲੇ, ਸੁਣ ਨਹੀਂ ਸਕਦੇ ਉਸ ਟਾਈਮ, ਦੇਖ ਨਹੀਂ ਸਕਦੇ ਉਸ ਟਾਈਮ, ਜਦੋਂ ਨਿਰਬੀਜ ਸਮਾਧੀ ਹੁੰਦੀ ਉਸ ਵੇਲੇ। ਹੁਣ ਇਹ ਇੰਨੀ ਸਿੰਪਲ ਜਿਹੀ ਗੱਲ ਹੈ, ਉਹ ਇਹਨਾਂ ਲੋਕਾਂ ਨੂੰ ਕਿੱਦਾਂ ਸਮਝਾਈ ਜਾਏ? ਨੱਚਣ ਕੁੱਦਣ ਮਨ ਕਾ ਚਾਓ, ਅਗਲੀ ਲਾਈਨ ਬੜੀ ਵਧੀਆ ਹੈ।
ਤਿਨ ਮਨ ਭਉ,
ਨਾਨਕ ਜਿਨ ਮਨ ਭਉ ਤਿਨਾ ਮਨ ਭਾਉ।
ਜਿਨ ਮਨ ਭਉ।
ਜਿਨ੍ਹਾਂ ਦੇ ਮਨ ਵਿੱਚ ਡਰ ਹੈ ਅਕਾਲ ਪੁਰਖ ਦਾ, ਉਹਨਾਂ ਦੇ ਮਨ ਵਿੱਚ ਹੀ ਪ੍ਰੇਮ ਪੈਦਾ ਹੁੰਦਾ। ਹੁਣ ਸਵਾਲ ਹੈਗਾ ਕਿ ਇਹ ਜਿਹੜੀਆਂ ਗੱਲਾਂ, ਜਿਹਨੂੰ ਮੈਂ ਕਹਿ ਰਿਹਾ ਕਿ ਬਹੁਤ ਸਿੰਪਲ ਗੱਲਾਂ ਹੈ ਸਮਾਧੀ ਦੀਆਂ, ਉਹ ਇਹਨਾਂ ਲੋਕਾਂ ਨੂੰ ਕਿੱਦਾਂ ਸਮਝਾਈਆਂ ਜਾਣਗੀਆਂ ਜਿਹੜੇ ਹਜੇ ਬਾਣੀ ਦਾ ਉਚਾਰਨ ਕਰਨ ਦੀ ਸਥਿਤੀ ਵਿੱਚ ਵੀ ਨਹੀਂ ਹਨ। ਜਿਹੜਾ ਕੋਈ ਉਹਨਾਂ 'ਚ ਨਿਤਨੇਮ ਵਾਲੇ ਪਾਸੇ ਲੱਗਿਆ ਵੀ ਹੈ ਤਾਂ ਉਹਦਾ ਮਤਲਬ ਸਿਰਫ ਇੰਨਾ ਹੀ ਹੈ ਕਿ ਵੀ ਉਹ ਬੋਲ ਬੋਲ ਕੇ ਵੀ ਨਿਤਨੇਮ ਕਰ ਲਿਆ ਬਸ। ਅਰਥ ਬੋਧ ਤਾਂ ਬੜੀ ਦੂਰ ਦੀ ਗੱਲ ਹੈ ਉਹਨਾਂ ਵਾਸਤੇ। ਇਹ ਮੈਂ ਜਦ ਦਾ ਉੱਥੋਂ ਆਇਆ, ਇਹ ਲਗਾਤਾਰ ਮੇਰੇ ਮਨ ਦੇ ਵਿੱਚ ਇਹੀ ਵਿਚਾਰ ਬਣਿਆ ਹੋਇਆ। ਹੁਣ ਇਹ ਉਪਰਾਲਾ ਵਧੀਆ ਹੈ, ਕੱਟ ਦੇ ਵਿੱਚ ਉਪਰਾਲਾ ਇਹ ਵਧੀਆ ਜੋ ਉਹਨਾਂ ਨੇ ਦਸੰਥਾ ਸੈਂਚੀਆਂ ਦੇ ਕੇ ਆਏ ਹਨ। ਉਹਨਾਂ ਦਾ ਉਦੇਸ਼ ਕੀ ਹੈ, ਉਹ ਉਹਨਾਂ ਦੀ ਵੈਬਸਾਈਟ 'ਤੇ ਲਿਖਿਆ ਉਹਨਾਂ ਨੇ, ਵਧੀਆ ਕੁਆਲਿਟੀ ਦੇ ਵਿੱਚ ਬੁੱਕਲੇਟਸ ਛਾਪੀਆਂ ਹੋਈਆਂ, ਉੱਥੇ ਡਿਸਟਰੀਬਿਊਟ ਕੀਤੀਆਂ ਫਰੀ ਉਹਨਾਂ ਨੇ, ਬੜੀ ਅੱਛੀ ਕੁਆਲਿਟੀ ਸੀ। ਖੈਰ ਮੈਂ ਗਿਆ ਨਹੀਂ ਹਾਂ, ਮੈਂ ਆਪਣੇ ਪਾਠ ਦੇ ਵਿੱਚ ਬਿਜ਼ੀ ਸੀ ਉਸ ਵੇਲੇ, ਜਾਂਦਾ ਮੈਂ ਸ਼ਾਇਦ ਮਿਲਦਾ ਵੀ ਉਸ ਨੂੰ, ਗੱਲ ਵੀ ਕਰਦੇ ਉਹਨਾਂ ਨਾਲ। ਲੇਕਿਨ ਜਿਸ ਹਿਸਾਬ ਨਾਲ ਮਤਲਬ ਉੱਥੇ ਆਏ ਹੈ ਔਰ ਪੋਥੀਆਂ ਉਹਨਾਂ ਨੇ ਵੰਡੀਆਂ ਉੱਥੇ, ਨਾਮ ਲੈ ਕੇ ਲਿਖ ਕੇ ਸਾਰਿਆਂ ਦੇ ਫੋਟੋਆਂ ਵੀ ਲਈਆਂ ਸਾਰਿਆਂ ਦੀਆਂ, ਉਸ ਹਿਸਾਬ ਨਾਲ ਲੱਗਦਾ ਕਿ ਲੱਖਾਂ ਰੁਪਈਏ ਦਾ ਬਜਟ ਹੈ। ਤਾਂ ਪੈਸਾ ਫਿਰ ਹੈ ਤਾਂ ਪੰਥ ਦਾ ਹੀ ਹੈ ਨਾ। ਇੱਕ ਬੰਦਾ ਆਪਣਾ ਦਸਵੰਧ ਕੱਢ ਕੇ ਪ੍ਰੋਗਰਾਮ ਚਲਾ ਰਿਹਾ ਤਾਂ ਉਹ ਦਸਵੰਧ ਪੰਥ ਦਾ ਹੀ ਹੈ ਨਾ ਉਹ। ਤਾਂ ਕਿਤੇ ਐਸਾ ਨਾ ਹੋਵੇ ਕਿ ਉਹ ਵੇਸਟ ਹੋ ਜਾਵੇ। ਹੁਣ ਸਾਡੇ ਕੋਲ ਸਮਾਂ ਨਹੀਂ ਹੈ। ਮੈਂ 41 ਸਾਲ ਦਾ ਹੋ ਗਿਆ ਆ, ਜੇ 5 ਸਾਲ 7 ਸਾਲ ਵੀ ਹੋਰ ਜੀ ਲਈਏ ਤੇ ਕੰਮ ਜਿਹੜਾ ਉਹ ਇੰਨਾ ਪਿਆ ਕਰਨ ਵਾਲਾ ਵੀ ਉਹ 50 ਸਾਲਾਂ 'ਚ ਵੀ ਨਹੀਂ ਪੂਰਾ ਹੋ ਸਕਦਾ।